ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆ ਜਿਹੜੀ ਦੀਵਾਲੀ ਆ ਰਹੀ ਆ ਆਪਣੀ, ਇਹ ਪ੍ਰਮਾਤਮਾ ਖੁਸ਼ੀਆਂ ਖੇੜੇ ਤੇ ਪੂਰੇ ਇੰਡੀਆ ਨੂੰ, ਭਾਰਤ ਨੂੰ ਹਰਿਆ ਭਰਿਆ ਜਿਹੜਾ ਉਹ ਜਾਗਰੂਕ ਕਰਨ ਵਾਸਤੇ ਅੱਜ ਦੇ ਦਿਨ ਜਿਹੜਾ ਦੀਵਾਲੀ ਦਾ ਦਿਨ ਆਪਣਾ ਆਉਣਾ ਵਾ, ਉਸੇ ਦਿਨ ਬੰਦੀ ਛੋੜ ਦਿਵਸ ਜਿਹੜਾ ਉਹ ਮਨਾਇਆ ਜਾਂਦਾ। ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਜਿੰਨੇ ਰਾਜੇ ਕੈਦ ਕੀਤੇ ਹੋਏ ਸੀਗੇ, ਉਹਨਾਂ ਨੂੰ ਛੁਡਵਾਇਆ ਸੀ। ਉਸੇ ਖੁਸ਼ੀ ਦੇ ਵਿੱਚ ਆਪਾਂ ਜਿਹੜੀ ਇਹ ਦੀਵਾਲੀ ਦਾ ਤਿਉਹਾਰ ਮਨਾਉਂਦੇ ਹਾਂ ਔਰ ਇਸ ਦੀਵਾਲੀ ਨੂੰ ਪੂਰੀ ਗ੍ਰੀਨ ਦੀਵਾਲੀ ਦੇ ਤੌਰ ਦੇ ਉੱਪਰ ਮਨਾਇਆ ਜਾਵੇ। ਤੇ ਇਸੇ ਦਿਨ ਹੀ ਸ਼੍ਰੀ ਰਾਮਚੰਦਰ ਜੀ ਨੇ 14 ਸਾਲ ਦਾ ਬਨਵਾਸ ਕੱਟ ਕੇ ਆਪਣੇ ਦੇਸ਼ ਪਰਤੇ ਸੀਗੇ, ਪੂਰੀ ਲੰਕਾ ਨੂੰ ਫਤਿਹ ਕਰਕੇ। ਸੋ ਆਪਾਂ ਦੀਵਾਲੀ ਜਿਹੜੀ ਆ ਉਹ ਪੂਰੇ ਖੁਸ਼ੀਆਂ ਖੇੜਿਆਂ ਦੇ ਨਾਲ ਮਨਾਈਏ ਤੇ ਪ੍ਰਮਾਤਮਾ ਇਸ ਇੰਡੀਆ, ਪੰਜਾਬ, ਆਪਣੇ ਜ਼ਿਲ੍ਹੇ ਨੂੰ, ਆਪਣੇ ਇਲਾਕੇ ਨੂੰ ਤੰਦਰੁਸਤੀ ਬਖਸ਼ੇ, ਪਰਿਵਾਰਾਂ ਤੇ ਮਿਹਰ ਕਰੇ ਤੇ ਮਿਹਰ ਭਰਿਆ ਹੱਥ ਪ੍ਰਮਾਤਮਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਟਾਰਟ।
ਅਤੇ ਨਾਲ ਹੀ ਮੈਂ ਆਪਣੇ ਜਿੰਨੀ ਮੇਰੀ ਨਗਰ ਪੰਚਾਇਤ ਪਿੰਡ ਬਾਦਲਪੁਰ ਦੇ ਵਸਨੀਕ, ਸਪੋਰਟਰ, ਵੋਟਰ, ਕੋਈ ਵੀ ਭੈਣ ਭਰਾ ਇਸ ਬੰਦੀ ਛੋੜ ਅਤੇ ਮਹਾਰਾਜਾ ਸ਼੍ਰੀ ਰਾਮਚੰਦਰ ਜੀ ਦੇ ਬਨਵਾਸ ਕੱਟਣ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਇੰਡੀਆ ਵਾਸੀਆਂ ਨੂੰ ਲੱਖ ਲੱਖ ਸਾਡੀ ਪੰਚਾਇਤ ਵੱਲੋਂ ਔਰ ਬਾਦਲਪੁਰ ਨਗਰ ਨਿਵਾਸੀਆਂ ਵੱਲੋਂ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।